ਉਧਰ ਕਿੰਗ ਛੇੜ ਲਿਆ, ਕਿੰਗ ਛੇੜ ਲਿਆ, ਉਧਰ ਕਿੰਗ ਛੇੜ ਲਿਆ, ਕਿੰਗ ਛੇੜ ਲਿਆ, ਕਿੰਗ ਕਾਹਦਾ ਭਰਿੰਡ ਛੇੜ ਲਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਇੱਥੇ ਔਲਖੀ ਕਬੱਡੀ ਟੂਰਨਾਮੈਂਟ ਖੇਡਣ ਆਏ ਸੀ। ਇਹਨਾਂ ਚਲੋ ਟੂਰਨਾਮੈਂਟ ਤੇ ਵਧੀਆ ਰੱਖਿਆ, ਪਰ ਕਮੇਟੀ ਜਿਹੜੀ ਆ ਉਹ ਬਾਬੂ ਔਲਖ ਦੇ ਮਗਰ ਲੱਗ ਕੇ ਐਵੇਂ ਹੇਰਾਫੇਰੀ ਕਰੀ ਜਾਂਦੀ ਆ। ਪਹਿਲੇ ਰਾਊਂਡ ਦੀਆਂ ਉਹਨਾਂ ਕੋਈ ਟਾਈਆਂ ਨਹੀਂ ਪਾਈਆਂ। ਸਾਨੂੰ ਉਹਦੇ ਵਿੱਚ ਟੀਮਾਂ ਕੋਈ ਹਲਕੀਆਂ ਵਾ ਤੇ ਅਸੀਂ ਤਾਂ ਕਰਕੇ ਟਾਈਆਂ ਨਹੀਂ ਪਾਉਣੀਆਂ। ਚਲੋ ਅਸੀਂ ਵੀ ਮੰਨ ਗਏ। ਦੂਜੇ ਰਾਊਂਡ ਦੀਆਂ ਅਸੀਂ ਕਿਹਾ ਟਾਈਆਂ ਪਾਵਾਂਗੇ ਆਂਦੇ, ਤੇ ਦੂਜੇ ਰਾਊਂਡ ਦੇ ਆਪਾਂ ਟਾਈਆਂ ਪਾਉਣ ਕੇ ਆਂਦੇ ਨਹੀਂ, ਦੂਜੇ ਰਾਊਂਡ ਦੀਆਂ ਨਹੀਂ ਪਾਉਣੀਆਂ ਟਾਈਆਂ। ਜਦੋਂ ਆਪਾਂ ਚਲੋ ਮਾੜਾ ਮੋਟਾ ਉਹਨਾਂ ਜ਼ੋਰ ਪਾਇਆ, ਉਹਨਾਂ ਟਾਈਆਂ ਪਾਤੀਆਂ ਟਾਈਆਂ ਪਾ ਲਈਆਂ। ਸਾਡਾ ਮੈਚ ਬਾਬੇ ਨਾਮਦੇਵ ਘੁਮਾਣ ਦਾ ਤੇ ਮਾਝੇ ਲਾਈਨ ਦਾ ਆ ਗਿਆ, ਤੇ ਉਹ ਫੇਰ ਕਹਿੰਦੇ ਉਹਨਾਂ ਬਾਬੂ ਔਲਖ ਨੇ ਫੇਰ ਆਖਿਆ ਵੀ ਨਹੀਂ ਟਾਈਆਂ ਪਾਉਣੀਆਂ, ਸਾਡਾ ਮੈਚ ਚੰਗਾ ਆ ਗਿਆ, ਉਹ ਜੇ ਜਿੱਦਾਂ ਗੱਲ ਕੀਤੀ ਤੇ ਸਾਡਾ ਫੇਰ ਉਹਨਾਂ ਨੇ ਆਂਦੇ ਨਹੀਂ ਟਾਈਆਂ ਪਾਉਣੀਆਂ, ਜਿੱਦਾਂ ਪਹਿਲੋਂ ਮੈਚ ਆ ਉਦਾਂ ਕਰਾਉਣੇ ਜਾਂ ਇੱਕ ਵਾਰੀ ਫੇਰ ਟਾਈਆਂ ਪਾਓ।
ਉਹਨਾਂ ਆਪਣੀਆਂ ਪਿੰਡ ਦੀਆਂ ਟੀਮਾਂ ਦੋਵੇਂ ਫਾਈਨਲ ਕਰਨੀਆਂ, ਫਿਰ show match ਖੜਾ ਖੜਾ ਲਿਆ ਕਰਨ।
ਤੇ ਦੋਵੇਂ ਟੀਮਾਂ ਇਹਨਾਂ ਆਪ ਆਖੀਆਂ ਸੀ ਬਾਬੂ ਭਲਵਾਨ ਉਹਨਾਂ ਨੇ, ਤੇ ਇਹ ਜਾਣ ਕੇ ਹੇਰਾਫੇਰੀ ਕਰਦੇ। ਜਿੰਨਾ ਚਿਰ ਸਾਡਾ ਮੈਚ ਅਸੀਂ ਹਾਰਾਂਗੇ ਨਾ ਆਂਦੇ, ਓਨਾ ਚਿਰ ਤੁਹਾਡੀਆਂ ਟਾਈਆਂ ਪਾਈ ਜਾਣੀਆਂ। ਇਹ ਮਾੜੀ ਗੱਲ ਵਾ। ਇਹਨੂੰ ਚੰਗਾ ਟੂਰਨਾਮੈਂਟ ਨਾ ਕਰਾਇਆ ਕਰਨ। ਜੇ ਟੀਮਾਂ ਬਣਾਉਣੀਆਂ ਪਿੰਡ ਦੀਆਂ ਤੇ ਦੋ ਬਣਾ ਲਈਆਂ ਜਿੱਦਾਂ ਆਹ ਇਹਨਾਂ ਦੇ ਸ਼ੋਅ ਮੈਚ ਰੱਖ ਦਿਆ ਕਰਨ ਜਾਂ ਟਾਈਆਂ 'ਤੇ ਇਨਸਾਫ ਕਰਨ। ਐਡਾ ਵੱਡਾ ਟੂਰਨਾਮੈਂਟ ਕਰਾ ਕੇ ਹੇਰਾਫੇਰੀ ਕਰਨ ਦਾ ਕੀ ਫਾਇਦਾ ਵਾ? ਆਪਾਂ
ਕਿਹੜੇ ਆਂਦੇ ਬਾਹਰੋਂ, ਕਿਹੜੇ ਆਂਦੇ ਨੂੰ ਬਾਹਰੋਂ ਫੋਨ ਆਉਂਦੇ ਆ, ਪਹਿਲਾਂ ਕਹਿੰਦੇ ਪਹਿਲਾਂ ਮੈਚ ਪਾਈ ਉਵੇਂ ਪਾਓ, ਤੇ ਸਾਨੂੰ ਸੱਦਿਆ ਕਰ ਤੁਹਾਡੇ।
ਆਪ ਹਾਂ, ਸਾਨੂੰ ਕਾਹਨੂੰ ਸੱਦਿਆ? ਆਪਾਂ ਕੋਈ ਪਾਰਟੀਸਪੇਟ ਨਹੀਂ ਲਿਆ, ਕੋਈ ਪ੍ਰਾਈਜ਼ ਨਹੀਂ ਲਿਆ। ਆਪਾਂ ਹੁਣ ਦੋਵਾਂ ਟੀਮਾਂ ਨੇ ਉਦਾਂ ਹੀ ਚੱਲੇ ਆ। ਤੇ ਜਾਂ ਤੇ ਇਹਨਾਂ ਨੂੰ ਕਮੇਟੀ ਨੂੰ ਮੇਰੀ ਬੇਨਤੀ ਆ ਵੀ ਟੂਰਨਾਮੈਂਟ ਹੀ ਨਾ ਕਰਾਇਆ ਕਰੋ ਜੇ ਇਦਾਂ ਕਰਨਾ ਹੁੰਦਾ ਤੇ।
ਆਪਣੀਆਂ ਟੀਮਾਂ ਦੋਵੇਂ ਖੜਾ ਲਿਆ ਕਰਨ।
ਹਾਂ, ਦੋ ਟੀਮਾਂ ਬਣਾ ਕੇ ਆਪਣੀਆਂ ਉਹਨਾਂ ਦਾ show match.